ਕਹਿੰਦੇ ਤੇਰਾਂ ਮਸਾਲੇ ਚੌਦ੍ਹਵਾਂ ਸਵਾਦ, ਇੱਕ ਵਾਰ ਖਾਓਗੇ ਤੇ ਬਾਰ-ਬਾਰ ਆਓਗੇ। ਲਓ ਜੀ, ਅੱਜ ਪਹੁੰਚੇ ਹਾਂ ਪਟਿਆਲੇ ਵਿਸ਼ਾਲ ਵਾਲਿਆਂ ਕੋਲੇ। ਅੰਮ੍ਰਿਤਸਰ ਦੇ ਮਸ਼ਹੂਰ ਕੁਲਚੇ ਭਟੂਰੇ ਛੋਲੇ ਦਾ ਤੁਹਾਨੂੰ ਅਕਸਰ ਤੁਸੀਂ ਖਾਂਦੇ ਹੀ ਰਹਿੰਦੇ ਹੋ। ਅੰਮ੍ਰਿਤਸਰ ਦੇ ਮਸ਼ਹੂਰ ਕੁਲਚੇ ਅਤੇ ਨਾਨ ਤੁਹਾਨੂੰ ਸਭ ਕੁਛ ਮਿਲ ਜੇਗਾ। ਇਹ ਹੈਗਾ ਜੀ ਸਰਹੰਦ ਰੋਡ 'ਤੇ ਪ੍ਰੈਸ ਦੇ ਕੋਲੇ ਜੀ। ਅੱਜ ਬਣ ਰਹੇ ਨੇ ਆਪਣੇ ਸਪੈਸ਼ਲ ਅੰਮ੍ਰਿਤਸਰੀ ਕੁਲਚੇ, ਜਿਸ ਦਾ ਪ੍ਰਾਈਜ਼ ਬਹੁਤ ਹੀ ਘੱਟ ਹੈ। ਅੰਮ੍ਰਿਤਸਰ ਦੇ ਵਿੱਚ ਪੰਜਾਹ ਕੁ ਰੁਪਏ ਅਤੇ ਇੱਥੇ ਵੀ ਸੇਮ ਤੁਹਾਨੂੰ ਰੇਟ ਮਿਲ ਜੇਗਾ। ਆ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਬਣ ਰਹੇ ਨੇ ਭਟੂਰੇ ਛੋਲੇ। ਕਿੰਨਾ ਸਵਾਦ ਲੱਗ ਰਿਹਾ ਦੇਖਣ 'ਚ ਵੀ, ਮੂੰਹ 'ਚ ਪਾਣੀ ਤਾਂ ਤੁਹਾਡੇ ਆ ਹੀ ਗਿਆ ਹੋਣਾ। ਇਹ ਦਿੰਦੇ ਨੇ ਜੀ ਅਚਾਰ, ਸਲਾਦ, ਚਟਣੀ, ਗਰਮਾ ਗਰਮ, ਨਾਲ ਹੀ ਗਰਮਾ ਗਰਮ ਛੋਲੇ। ਆ ਕਿੰਨੇ ਸੋਹਣੇ ਦੇਖਣ ਵਿੱਚ ਲੱਗ ਰਹੇ ਨੇ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੋਵੇ ਤਾਂ ਇੱਕ ਵਾਰ ਇਹਨਾਂ ਕੋਲੇ ਜ਼ਰੂਰ ਵਿਜ਼ਿਟ ਕਰਿਓ, ਆਪਣੇ ਪਟਿਆਲੇ ਦੇ ਮਸ਼ਹੂਰ ਵਿਸ਼ਾਲ ਵਾਲਿਆਂ ਦੇ ਪ੍ਰੈਸ ਦੇ ਕੋਲੇ ਅੰਮ੍ਰਿਤਸਰੀ ਕੁਲਚੇ ਛੋਲੇ ਅਤੇ ਭਟੂਰੇ।